ਹਾਂਜੀ ਦੋਸਤੋ, ਉਹੀ ਪੁਲ ਆ, ਦੇਖੀ ਕਿਹੜਾ ਉਹ ਲੱਕੜ ਵਾਲਾ ਤੇ ਆ ਲੋਹੇ ਵਾਲਾ ਤਾਜ਼ਾ ਬਣੇ। ਇਹ ਮਤਲਬ ਗਈ ਵਿੱਚ ਘੁੱਗੀ ਜਾਂਦੀ ਹੈ ਨਾ ਓਏ।
ਹੂੰ।
ਕੋਈ ਦਰਖਤ ਨਾਲ ਆ ਕੇ ਕਿਵੇਂ ਇਦਾਂ ਦੇ ਆ ਪਏ ਆ ਮੋੜੇ, ਉਹ ਨਾਲ ਲੱਗ ਜਾਂਦੇ। ਇੰਨੀ ਨਾਲੀ ਭਰੀ ਜਾਂਦੀ ਹੈ, ਲਾਲਾ ਚਾਗੀ ਮੈਸ ਵਾਂਗੂ। ਕਹਿੰਦਾ ਨਹੀਂ ਓਏ, ਆਹ ਪੁਰਾਣਾ ਪੁਲ ਇਸ ਤਰ੍ਹਾਂ ਦਾ ਸੀ। ਹਾਂਜੀ ਦੋਸਤੋ, ਇੱਥੇ ਵੀਰ ਮਿੱਟੀ ਦਾ ਕੰਮ ਜਾਰੀ, ਰਾਸ਼ਨ ਵੀ ਡਿਊਟੀ ਦੇਈ ਜਾਂਦੇ ਚੰਗੀ। ਤੇ ਸਾਹ ਘਟਿਆ ਵੀਰੇ ਪਾਣੀ ਇੱਥੇ ਘਟ ਗਿਆ, ਚੰਗੀ ਸ਼ੁਕਰ ਹੈ ਚੱਲ।
ਬਾਈ ਆਪਾਂ ਸਾਧੂ ਵਾਲੇ ਦੇ ਮੱਥੇ ਵਗ ਗਏ।
ਠੀਕ ਹੈ ਜੀ।
ਹਾਂ।
ਸਾਹਮਣੇ ਧਿਆਨ ਰੱਖਣਾ ਜ਼ਰੂਰੀ ਹੈ ਕਿਉਂਕਿ ਟਰੈਕਟਰ ਦੇ ਵਿੱਚ ਐਕਸੀਡੈਂਟ ਲਈ ਜਾਂਦੇ ਆ ਟਰਾਲੀਆਂ 'ਚ, ਤੇ ਕਿੱਥੇ ਬੰਨੇ ਨੀਵੇਂ ਉੱਥੇ ਲੈ ਜਾਂਦੇ ਆ। ਹਾਂਜੀ ਦੋਸਤੋ, ਆਪਾਂ ਸਰਦੂਲਗੜ੍ਹ ਸਾਈਡ ਜਾਂਦੇ ਹੋਏ ਨਾਲੀ ਤੇ ਤੇ ਉਧਰ ਪੁਲ ਤੇ ਜਾਂਦੇ ਸੀ, ਰਸਤੇ ਦੇ ਵਿੱਚ ਭਾਈ ਸਾਡੇ ਬਲੌਗਰ ਨੂੰ ਲੱਗੀ ਤੇ ਤੇ ਫੀਟਰ ਤੇ ਆਪਣੇ ਬਜ਼ੁਰਗ ਬਾਪੂ ਬੈਠੇ ਸੀ ਭਾਈ। ਪਿੰਡ ਇਹ ਭੁੰਦੜਾ ਹੈ ਜੀ, ਭੁੰਦੜਾਂ ਦੇ ਬਜ਼ੁਰਗ ਨੇ। ਅਸੀਂ ਕਿਹਾ ਚੱਲ ਬਾਪੂ ਕੋਲੋਂ ਪਾਣੀ ਪੀਨੇ ਆ ਭਾਈ। ਬਾਪੂਆਂ ਦਾ ਕਿੰਨਾ ਮਰਜ਼ੀ ਰੱਜ ਕੇ ਪੀ ਲਓ।
ਅਸੀਂ ਨੇੜੇ ਤੇੜੇ ਪਿੰਡਾਂ ਦੇ ਵਿੱਚ ਦੇਖਦੇ ਆਏ ਆ, ਅੱਡੇ ਉੱਡੇ ਤੇ ਜਿਵੇਂ ਵਾਟਰ ਕੂਲਰ ਹੁੰਦਾ।
ਤੇ ਇਹਨੂੰ ਇੰਨੀ ਤੇ ਲੱਗੀ, ਇੰਨੀ ਤੇ, ਮੈਂ ਕਿਹਾ ਇੰਨੀ ਨਾਲੀ ਭਰੀ ਜਾਂਦੀ ਹੈ, ਲਾਲਾ ਚਾਗੀ ਮੈਸ ਵਾਂਗੂ। ਕਹਿੰਦਾ ਨਹੀਂ ਓਏ, ਕਹਿੰਦਾ ਆਪਾਂ ਪਿੱਛੇ ਰਹੋ, ਡਰ ਕੇ ਰਹੀਦਾ ਖਰਾ। ਤੇ ਬਾਪੂ ਸੋਨੂੰ ਕੀ ਲੱਗਦਾ ਨਾਲੀ ਦਾ ਇੱਥੇ ਸੋਨੂੰ ਤਾਂ ਨਹੀਂ ਕੋਈ ਖਤਰੇ ਵਾਲੀ ਗੱਲ ਇਹ ਜੀ ਕੋਈ?
ਸਾਨੂੰ ਜਿਵੇਂ ਦੱਸੀ ਜਾਂਦੇ ਆ ਵੀ ਇਹ ਦੋ ਢਾਈ ਫੁੱਟ ਪਾਣੀ ਹੋਰ ਛੱਡਤਾ, ਵੀ ਇਹ ਚੜੀ ਜਾਂਦੀ ਹੈ ਕਹਿੰਦੇ ਪੁੱਤ।
ਅੱਛਾ ਜੀ। ਉਹ ਤੁਹਾਡੇ ਹਜੇ ਤੱਕ ਕਿਤੇ ਬਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ?
ਉਹ ਐਡੀ ਐਡੀ ਤਾਂ ਕੋਈ ਉਹ ਨਹੀਂ। ਹਾਂ,
ਪਹਿਲਾਂ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਨਾਲੀ ਆਈ ਸੀ?
ਤੇ ਉਦੋਂ ਤਾਂ ਫਿਰ ਫਸਲਾਂ ਮਰ ਹੀ ਜਾਂਦੀਆਂ।
ਅੱਛਾ, ਇੱਧਰ ਟੁੱਟੀ ਸੀ ਕਿ ਨਹੀਂ ਟੁੱਟੀ ਸੀ ਉਦੋਂ?
ਆ ਤੁਹਾਡੇ ਆ ਕਿੱਥੇ ਆਪਾਂ ਖੜੇ ਹਾਂ, ਇੱਥੇ ਪਾਣੀ ਆਇਆ ਕਿਤੇ ਨਾਲ ਆ ਜਾਂਦਾ ਹੈਗਾ?
ਇੱਥੇ ਸਾਰੇ ਹਾਂ ਪਾਣੀ ਜਾਂਦੇ ਹਾਂ।
ਠੀਕ ਹੈ। ਤੇ ਹੁਣ ਕੋਈ ਘਬਰਾਉਣ ਵਾਲੀ ਇਹੋ ਜਿਹੀ ਗੱਲ ਹੈਗੀ ਹੈ ਕਿ ਨਾ?
ਨਹੀਂ, ਹੁਣ ਤਾਂ ਕੋਈ ਐਡੀ ਉਹ ਤਾਂ ਹੈ ਨਹੀਂ, ਖੈਰ ਮਿੱਟੀ ਮੁੱਟੀ ਪਾਈ ਜਾਂਦੀ ਵਿੱਚ ਜਿੱਥੇ ਕੋਈ ਮਾੜਾ ਜਿਹਾ।
ਠੀਕ।
ਬਾਕੀ ਆਪਾਂ ਚੱਲਦੇ ਆਂ ਮਿੱਤਰੋ ਨਾਲੀ ਤੇ ਪਾਣੀ ਪੀ ਕੇ।
ਪਾਣੀ ਪੀ ਲਗੇ ਤੇ ਆਪਾਂ ਚੱਲਦੇ ਆਂ ਭਾਈ ਉੱਥੇ ਪੁਲ ਦੇਖ ਕੇ ਆਉਣੇ ਆ ਤੇ ਦਿਖਾਉਣੇ ਆ ਤੁਹਾਨੂੰ ਗੱਲਬਾਤ ਉੱਥੋਂ ਦੀ। ਇਹ ਪਿੰਡ ਭਾਈ ਭੂੰਦੜ ਹੈਗਾ ਨਾਲ ਹੀ। ਹੋ ਲੱਕੜ ਦੇਖੋ ਵੀਰੇ, ਇਹ ਮਤਲਬ ਗਈ ਵਿੱਚ ਘੁੱਗੀ ਜਾਂਦੀ ਹੈ ਨਾ ਓਏ,
ਹੂੰ, ਥੱਲੇ ਜੜ ਜੁੜ ਹੈਗੀ ਮਤਲਬ ਮਾੜੀ ਮੋਟੀ ਹਨਾ।
ਹੋਊਗਾ ਕੋਈ ਤਣਾ ਤੁਣਾ।
ਹਾਂ, ਤੇ ਮਿੱਤਰੋ ਆਪਾਂ ਖੜੇ ਹੈਗੇ ਸਰਦੂਲਗੜ੍ਹ ਤੇ ਇੱਥੇ ਬਾਬਾ ਬਹਾਲ ਦਾਸ ਜੀ ਦਾ ਡੇਰਾ ਗਾ ਤੇ ਆ ਗਿਆ।
ਹਾਂਜੀ ਦੋਸਤੋ, ਆਹ ਪੁਲ ਭਾਈ ਲੋਹੇ ਦਾ ਬਣਿਆ ਹੈਗਾ ਤੇ ਬਣਿਆ ਕਿਉਂ ਆ? ਪਹਿਲਾਂ ਇੱਥੇ ਸੰਤਾਂ ਦਾ ਡੇਰਾ, ਡੇਰਾ ਸਾਹਮਣੇ ਬਾਬਾ ਬਾਲਦਾਸ ਜੀ ਦਾ, ਕਿੱਥੇ ਉਹ ਟੈਂਕਰ ਖੜਾ ਨੀਲਾ ਜਿਹਾ, ਉਹਦਾ ਮੇਨ ਗੇਟ ਪਰਲੇ ਪਾਸੇ ਹੈ। ਪਹਿਲਾਂ ਇੱਥੇ ਲੱਕੜ ਦਾ ਪੁਲ ਹੁੰਦਾ ਸੀਗਾ ਤੇ ਉਹ ਕਦੋਂ ਨਾਲੀ ਜ਼ਿਆਦਾ ਚੜ੍ਹ ਜਾਂਦੀ ਜਾਂ ਘੱਗਰ ਨਾਲੀ ਜ਼ਿਆਦਾ ਚੜ੍ਹ ਜਾਂਦੀ ਤਾਂ ਉਹ ਪੁਲ ਨਾਲ ਥੋੜ੍ਹਾ ਜਿਹਾ ਪਾਣੀ ਦਾ ਡਿੱਕਾ ਲੱਗਦਾ ਹੁੰਦਾ ਸੀ ਭਾਈ। ਤੇ ਹੌਲੀ ਹੌਲੀ ਉਹਦੀ ਵਿਚਾਰੇ ਦੀ ਬੁਨਿਆਦ ਖਤਮ ਹੋ ਗਈ ਤੇ ਇਸ ਕਰਕੇ ਇਸ ਦੀ ਮੰਗ ਰੱਖੀ ਗਈ ਹੈ ਤਾਂ ਉੱਚਾ ਕਰਕੇ ਲੋਹੇ ਦਾ ਪੁਲ ਬਣਾ ਦਿੱਤਾ ਗਿਆ। ਇਹ ਲੋਹੇ ਦਾ ਪੁਲ ਬਣਾਤਾ, ਹੁਣ ਬਹੁਤ ਸੋਹਣਾ ਮੋਟਰਸਾਈਕਲ ਵਧੀਆ ਲੰਘ ਜਾਂਦੇ ਨੇ, ਤੁਰ ਕੇ ਮੁਸਾਫਰ ਇੱਧਰ ਉੱਧਰ ਲੰਘ ਜਾਂਦੇ ਆ। ਤੇ ਸੰਤਾਂ ਨੇ ਆ ਭਾਈ ਪਿੱਪਲ ਥੱਲੇ ਭਗਤੀ ਵੀ ਕਰੀ ਸੀ ਸੰਤ ਬਾਬਾ ਬਾਲਦਾਸ ਜੀ ਮਹਾਰਾਜ ਸਰਦੂਲਗੜ੍ਹ। ਇਹ ਆਪਾਂ ਹੁਣ ਸਰਦੂਲਗੜ੍ਹ ਦੇ ਪੁਲ ਤੇ ਖੜ੍ਹੇ ਹਾਂ, ਕਿੱਥੇ ਲੱਕੜ ਦਾ ਪੁਲ ਕਹਿੰਦੇ ਹੁੰਦੇ ਸੀ ਪਹਿਲਾਂ ਭਾਈ ਆਪਣੇ ਬਜ਼ੁਰਗ।
ਤੇ ਆਪਾਂ ਤੁਹਾਨੂੰ ਉੱਥੇ ਡੇਰੇ 'ਚ ਵੀ ਲੈ ਕੇ ਚੱਲਾਂਗੇ। ਤੇ ਇੱਥੇ ਭਾਈ ਲੱਕੜ ਦਾ ਪੁਲ ਹੁੰਦਾ ਸੀਗਾ। ਪਾਣੀ ਦੀ ਬਹੁਤ ਸਪੀਡ ਹੈ ਖਰਾ, ਪਾਣੀ ਦੀ ਇੱਥੇ ਖੈਰ ਖਾਸੀ ਸਪੀਡ ਹੈਗੀ। ਪਹਿਲਾਂ ਇਹ ਲੱਕੜ ਦਾ ਪੁਲ ਭਾਈ ਇੱਥੋਂ ਇਹਦੇ ਨਾਲ ਕੰਟੈਕਟ ਹੁੰਦਾ ਸੀਗਾ। ਤਾਰਾਂ ਤੂਰਾਂ ਬੰਨ੍ਹ ਕੇ ਕਿਹੜੇ ਆ ਖੰਭੇ ਜਿਹੇ ਲਾ ਰੱਖੇ ਨੇ ਲੋਹੇ ਦੇ ਆ ਸੀਗੇ, ਇਹਨਾਂ ਨਾਲ ਕੰਟੈਕਟ ਸੀਗਾ। ਤੇ ਆ ਬੁਰਜੀਆਂ ਨਾਲ ਸਹਾਇਤਾ ਨਾਲ ਇੱਥੇ ਫੱਟੇ ਲਾਏ ਹੋਏ ਸੀਗੇ। ਤੇ ਪਾਣੀ ਦੀ ਸਪੀਡ ਦੇਖੋ, ਪਾਣੀ ਦੀ ਸਪੀਡ ਖੈਰ ਜ਼ਿਆਦੇ ਹੈਗੀ। ਤੇ ਉਹ ਲੱਕੜ ਦੇ ਪੁਲ ਨਾਲ ਕਦੋਂ ਜ਼ਿਆਦੇ ਪਾਣੀ ਵੱਧ ਜਾਂਦਾ ਸੀ, ਟੱਚ ਹੁੰਦਾ ਸੀਗਾ ਪਾਣੀ, ਤਾਂ ਕੇਲੀ ਕੁੱਲੀ ਆ ਕੇ ਕੋਈ ਮੋੜੇ ਕੋਈ ਦਰਖਤ ਨਾਲ ਆ ਕੇ ਕਿਵੇਂ ਇਦਾਂ ਦੇ ਆਹ ਪਏ ਆ ਮੋੜੇ, ਉਹ ਨਾਲ ਲੱਗ ਜਾਂਦੇ ਸੀਗੇ। ਤਾਂ ਉਹਦੀ ਥੋੜ੍ਹੀ ਜਿਹੀ ਮਨਿਆਦ ਵੀ ਵਿਚਾਰੇ ਦੀ ਲੰਘ ਗਈ ਸੀ। ਤੇ ਫਿਰ ਆਹ ਲੋਹੇ ਦੇ ਪੁਲ ਦੀ ਮੰਗ ਰੱਖੀ ਗਈ ਸੀ। ਇਹ ਚੰਗਾ ਸਖਤ ਤੇ ਉੱਚਾ ਕਰਕੇ ਬਣਾਇਆ ਗਿਆ ਹੈਗਾ। ਸਰਦੂਲਗੜ੍ਹ ਡੇਰਾ ਬਾਬਾ ਬਾਲਦਾਸ ਜੀ ਮਹਾਰਾਜ, ਪਹਿਲਾਂ ਉਹਨਾਂ ਦੀ ਕਿਰਪਾ ਹੋਈ ਸੀ ਭਾਈ ਆਹ ਪੁਲ ਦੇ ਉੱਤੇ। ਹੁਣ ਵੀ ਖੈਰ ਉਹਨਾਂ ਦਾ ਆਸ਼ੀਰਵਾਦ ਆ ਮਹਾਰਾਜ ਦਾ, ਸੰਤਾਂ ਦੀ ਕਿਰਪਾ ਹੈਗੀ। ਤੇ ਪਹਿਲਾਂ ਭਾਈ ਆਹ ਪੁਲ ਉਹ ਸੰਤਾਂ ਦੇ ਹੱਥਾਂ ਦਾ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਸੀ ਭਾਈ, ਪੁਰਾਤਨ ਪੁਰਾਣਾ। ਤੇ ਆ ਪਾਣੀ ਹੁਣ ਇੱਧਰੋਂ ਆਉਂਦਾ ਪਿੱਛੋਂ ਪਹਾੜਾਂ ਦਾ ਲਾ ਸਰਦੂਲਗੜ੍ਹ, ਉਹ ਮੇਨ ਥੋੜ੍ਹਾ ਜਿਹਾ ਰੋਡ ਅੱਗੇ ਰਹਿ ਗਿਆ ਬਰਨਾਲਾ ਰੋਡ, ਤੇ ਉੱਥੇ ਫੁੱਟ ਲੱਗੇ ਹੋਏ ਨੇ ਕਿੰਨੇ ਫੁੱਟ ਹੈ, ਤੇ ਲਾਜ਼ਮੀ ਤੁਹਾਨੂੰ ਉੱਥੇ ਉਹ ਵੀ ਦ੍ਰਿਸ਼ ਦਿਖਾਵਾਂਗੇ।
ਤੇ ਮੇਨ ਪੁਲ ਰੋਡ
ਅੱਜ ਤਰੀਕ ਉਨੱਤੀ, ਇਹ ਉਨੱਤੀ ਤਰੀਕ ਦੀ ਵੀਡੀਓ ਆ ਭਾਈ, ਹੋ ਸਕਦਾ ਤੁਸੀਂ ਦੋ ਦਿਨ ਲੇਟ ਦੇਖਦੇ ਹੋਵੋਗੇ ਇਹਨੂੰ। ਇਹ ਉਨੱਤੀ ਤਰੀਕ ਦਾ ਹੈ। ਪਾਣੀ ਹੈ ਤਾਂ ਖੈਰ ਥੋੜ੍ਹਾ ਜਿਹਾ ਤੇਜ਼ ਆ, ਪਰ ਕੋਈ ਖਤਰੇ ਵਾਲੀ ਗੱਲ ਵੀ ਨਹੀਂ ਇੰਨੀ। ਹੁਣ ਪਾਣੀ ਚੜ੍ਹਿਆ ਹੈਗਾ, ਪਰ ਕੱਲ੍ਹ ਦੇ ਇੱਥੋਂ ਲੋਕ ਕਹਿੰਦੇ ਆ ਉੱਥੇ ਹੀ ਚੱਲੀ ਜਾਂਦਾ ਹੈਗਾ ਪਾਣੀ। ਤੇ ਬਾਕੀ ਤੁਹਾਨੂੰ ਡੇਰੇ 'ਚ ਅੰਦਰ ਮੱਥਾ ਟੇਕ ਕੇ ਆਉਣੇ ਆਪਾਂ ਸੰਤਾਂ ਦੇ। ਪਿੱਛੇ ਤੁਸੀਂ ਬਲੌਗ ਦੇਖੇ ਹੋਣਗੇ, ਚਾਰ ਪੰਜ ਮਹੀਨੇ ਪੁਰਾਣਾ ਬਲੌਗ, ਤੇ ਉਦੋਂ ਇਹ ਪੁਲ ਬਣਿਆ ਸੀਗਾ। ਪੁਲ ਬਹੁਤ ਸੋਹਣਾ ਬਣਿਆ ਭਾਈ। ਹਾਂਜੀ ਦੋਸਤੋ, ਉਹੀ ਪੁਲ ਆ, ਦੇਖੀ ਕਿਹੜਾ ਉਹ ਲੱਕੜ ਵਾਲਾ ਤੇ ਆ ਲੋਹੇ ਵਾਲਾ ਤਾਜ਼ਾ ਬਣਿਆ ਨਾ ਕਿਹੜਾ, ਇਹ ਭਾਈ ਸੰਤਾਂ ਦੇ ਆਸ਼ੀਰਵਾਦ ਨਾਲ ਬਣਿਆ, ਤੁਹਾਨੂੰ ਕਈ ਵਾਰੀ ਦੱਸਤਾ। ਤੇ ਕਿਵੇਂ ਲੱਗਦਾ ਨਾ ਕਿਵੇਂ ਗੱਡੀ ਦੀ ਲਾਈਨ ਹੁੰਦੀ ਹੈਗੀ, ਕਿੱਡੇ ਕਿੱਡੇ ਗਾਡਰ ਨੇ, ਕਿੰਨਾ ਲੋਹਾ ਥੱਪਿਆ, ਉੱਚਾ ਕਰਕੇ ਬਣਾਇਆ। ਪਾਣੀ ਖਾਸਾ ਨੀਵਾਂ ਖਰੇ ਤੋਂ ਅਜੇ ਕੋਈ ਡਰਨ ਵਾਲੀ ਗੱਲ ਨਹੀਂ। ਉਹ ਪਾਣੀ ਦਾ ਖੈਰ ਵਹਾਅ ਤੇਜ਼ ਹੈਗਾ, ਐਡੀ ਵੱਡੀ ਕੋਈ ਕੋਈ ਟੈਨਸ਼ਨ ਨਹੀਂ। ਤੇ ਬਾਕੀ ਪਾਣੀ ਤੇਜ਼ ਚੱਲੀ ਜਾਂਦਾ ਖੈਰ। ਤੇ ਸਾਹਮਣੇ ਸੰਤਾਂ ਦਾ ਡੇਰਾ, ਸੰਤ ਬਾਬਾ ਬਾਲਦਾਸ ਜੀ ਮਹਾਰਾਜ। ਕਰਦੇ ਹਾਂ ਦਰਸ਼ਨ ਮੇਲੇ ਤੇ ਤੁਹਾਨੂੰ ਕਰਾਉਣੇ ਨਾਲ ਭਾਈ, ਬਣੇ ਰਹੋ। ਹਾਂਜੀ ਦੋਸਤੋ, ਆਪਾਂ ਪੁਲ ਤੋਂ ਬਾਅਦ ਤੁਹਾਨੂੰ ਆਖਿਆ ਸੀ ਨਾ ਸੰਤਾਂ ਦੇ ਡੇਰੇ 'ਚ ਦਰਸ਼ਨ ਕਰਨ ਜਾਂਦੇ ਹਾਂ। ਸ਼੍ਰੀ ਸ਼੍ਰੀ ਸੰਤ ਬਾਬਾ ਇੱਕ ਸੌ ਅੱਠ ਡੇਰਾ ਬਾਬਾ ਬਾਲਦਾਸ ਜੀ ਮਹਾਰਾਜ ਸਰਦੂਲਗੜ੍ਹ, ਸੰਤਾਂ ਦਾ ਡੇਰਾ
ਤੇ ਕਰਦੇ ਹਾਂ ਜੀ ਆਪਾਂ ਦਰਸ਼ਨ ਜਾ ਕੇ ਅੰਦਰ ਡੇਰੇ ਦੇ ਵਿੱਚ, ਤੇ ਕਰਦੇ ਹਾਂ ਬਾਬਾ ਜੀ ਹੋਰਾਂ ਨੂੰ ਪ੍ਰਣਾਮ।
ਜੀ। ਅੰਦਰੋਂ ਦਰਸ਼ਨ ਮੇਲੇ ਕਰਵਾਉਣੇ ਆ। ਧੰਨ ਹੈ ਮਹਾਰਾਜ।
ਤੇ ਸਾਹਮਣੇ ਭਾਈ ਇਤਿਹਾਸ ਲਿਖਿਆ ਹੈਗਾ ਸੰਤਾਂ ਦਾ। ਇਹ ਭਾਈ ਤੁਸੀਂ ਲਾਜ਼ਮੀ ਪੜ੍ਹ ਕੇ ਦੇਖਿਓ, ਅੰਗਰੇਜ਼ਾਂ ਦਾ ਵਿੱਚ ਇਹਦੇ ਜ਼ਿਕਰ ਆਉਂਦਾ ਹੈਗਾ। ਉਹ ਲੱਕੜ ਦਾ ਪੁਲ ਬਣਿਆ ਨਾ ਕਿਹੜਾ, ਉਹਦਾ ਜ਼ਿਕਰ ਲਿਖਿਆ ਹੋਇਆ ਇਹਦੇ ਵਿੱਚ, ਹੈ ਨਾ ਬਾਬਾ ਜੀ?
ਹਾਂ ਬਾਈ, ਜਿਹੜਾ ਵੀ ਦੇਖੋ ਜਿਹੜਾ ਉੱਥੇ ਆਇਆ
ਤੇ ਆਹ ਭਾਈ ਸੰਤਾਂ ਦਾ ਆਸਣ ਹੈਗਾ, ਵਿਸ਼ਰਾਮ।
ਤੇ ਉਹਦਾ ਸਾਰਾ ਇਤਿਹਾਸ ਲਿਖਿਆ ਹੋਇਆ ਹੈਗਾ ਤੇ ਕਿਵੇਂ ਪੁਲ ਬਣਿਆ ਗਾ, ਕਿਵੇਂ ਸੀ
ਜੈ ਸੰਤਾਂ ਦੀ, ਧੰਨ ਮਹਾਰਾਜ,
ਪੜ੍ਹ ਕੇ ਦੇਖੋ ਜਾ ਕੇ।
ਧੰਨ ਮਹਾਰਾਜ।
ਪਤਾ ਕਿਵੇਂ
ਆਪਣਾ ਭਾਈ ਇੱਥੇ ਪੱਥਰ ਪਿਆ, ਇਹ ਵੀ ਕੋਈ ਹੋਊਗਾ ਇਤਿਹਾਸ। ਤੇ ਇੱਕ ਖੂਹੀ ਹੈ ਇੱਥੇ। ਤੇ ਇੱਧਰ ਭਾਈ ਸੰਤਾਂ ਦਾ ਧੂਣਾ ਹੈਗਾ, ਧੂਣਾ ਸਾਹਿਬ ਦੇ ਦਰਸ਼ਨ ਕਰ ਸਕਦੇ ਆ।
ਧੂਣਾ ਸਾਹਿਬ ਦੇ ਦਰਸ਼ਨ।
ਕਿਰਪਾ ਮਹਾਰਾਜ ਦੀ। ਜੈ ਸੰਤਾਂ ਦੀ, ਧੰਨ ਮਹਾਰਾਜ, ਜੈ ਬਾਬਿਆਂ ਦੀ, ਧੰਨ। ਆਹ ਕਿਹੜੀ ਤੁਸੀਂ ਭਾਈ ਸਾਹਮਣੇ ਬੈਨਰ ਦੇਖ ਰਹੇ ਹੋ, ਇਹਦੇ ਵਿੱਚ ਮਹਾਂਪੁਰਸ਼ ਸੰਤਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਜ਼ਿਕਰ ਲਿਖਿਆ ਚੌਂਤੀਵਾਂ ਸ਼ਾਨਦਾਰ ਸਾਲਾਨਾ ਸਮਾਗਮ, ਮਿਤੀ ਉਨੱਤੀ ਤਿੰਨ ਪੱਚੀ ਤੋਂ ਇਕੱਤੀ ਤਿੰਨ ਪੱਚੀ। ਤੇ ਕਿਹੜੀ ਇਧਰਲੇ ਸਾਈਡ ਤੇ ਭਾਈ ਸੰਤਾਂ ਦੀ ਫੋਟੋ ਦੇਖ ਰਹੇ ਹੋ ਤੁਸੀਂ ਤਸਵੀਰ, ਇਹ ਆਪਣੇ ਸੰਤ ਸੰਤ ਬਾਬਾ ਸੰਤ ਬਾਬਾ ਵਿਵੇਕਾਨੰਦ ਜੀ ਮਹਾਰਾਜ, ਇਹਨਾਂ ਦੀ ਬੜੀ ਕਿਰਪਾ ਭਾਈ ਇੱਥੇ ਡੇਰੇ ਤੇ।
ਉਹ ਦੇਖੋ ਪੁਰਾਣੇ ਪੁਲ ਦੀ ਅੱਜ ਵੀ ਫੋਟੋ ਲੱਗੀ ਹੋਈ ਆ ਉਹਦੇ ਸਾਹਮਣੇ।
ਉਹ ਪੁਰਾਣੇ ਆਹ ਪੁਰਾਣਾ ਪੁਲ ਇਸ ਤਰ੍ਹਾਂ ਦਾ ਸੀ ਕੁਛ ਇਹ, ਤੇ ਨਵਾਂ ਹੁਣ ਇਸ ਤਰ੍ਹਾਂ ਦਾ ਹੈ।
ਹਾਂ, ਤੇ ਹੁਣ ਨਵਾਂ ਪੁਲ ਇੱਧਰ ਇਹ ਜਿਹਾ ਬਣਾ
ਇਹ ਪਿੱਛੇ ਜਿਹੇ ਪ੍ਰੋਗਰਾਮ ਇੱਥੇ ਹੋ ਕੇ ਹਟਿਆ, ਉਦਘਾਟਨ ਹੋ ਕੇ ਹਟਿਆ ਉਨੱਤੀ ਤਿੰਨ ਨੂੰ, ਉਨੱਤੀ ਤਿੰਨ ਨੂੰ।
ਆ ਪੁਲ, ਨਵੇਂ ਪੁਲ
ਆਹ ਦੇਖ ਸੋਲਾਂ ਚੇਤ ਇਹ ਉਹਦੇ ਅਸੀਂ ਇਹ ਬਲੌਗ ਪਾਇਆ ਸੀ, ਤੁਸੀਂ ਪਿੱਛੇ ਜਾ ਕੇ ਦੇਖ ਵੀ ਸਕਦੇ ਹੋ।
ਦੋ ਹਜ਼ਾਰ ਪੱਚੀ। ਹਾਂ
ਬਹੁਤ ਇੱਥੇ ਧੂਮ ਧਾਮ ਨਾਲ ਇਹ ਪ੍ਰੋਗਰਾਮ ਇੱਥੇ ਮਨਾਇਆ ਗਿਆ ਸੀ। ਪਿੰਡ ਝੋਲ ਡਰੋਈ ਤੋਂ ਵੀ ਸੇਵਾਦਾਰ ਚੰਗੇ ਆਏ ਸੀ ਸਰਦੂਲਗੜ੍ਹ ਵਿੱਚ ਡੇਰਾ ਬਾਬਾ ਬਾਲਦਾਸ ਜੀ ਮਹਾਰਾਜ। ਆਹ ਭਾਈ ਡੇਰੇ ਕੰਨਿਓ ਕੁਛ ਇਸ ਤਰ੍ਹਾਂ ਦਾ ਲੱਗਦਾ ਹੈਗਾ ਪੁਲ। ਇੱਥੇ ਪਾਣੀ ਦਾ ਵਹਾਅ ਤੇਜ਼ ਆ ਉੱਥੋਂ ਨੂੰ, ਹਨਾ ਹੋਈ ਨਾਗੋ ਨੂੰ ਇੱਥੋਂ ਤੇਜ਼ ਲੱਗਦਾ ਹੈਗਾ ਖਰ ਪਾਣੀ।
ਹਾਂ, ਪੂਰਾ ਤੇਜ਼ ਲੱਗਦਾ।
ਤੇ ਆਪਾਂ ਪੁਲ ਦੇ ਉੱਤੋਂ ਦੀ ਵਾਪਸ ਦਰਸ਼ਨ ਮੇਲੇ ਹੋ ਗਏ ਭਾਈ ਸੰਤਾਂ ਦੇ, ਤਾਂ ਡੇਰੇ ਉਧਰ ਪੁਲ ਬੰਨੀ ਜਾਂਦੇ ਪੱਕੇ। ਚੱਲ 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 ਚੱਲ। ਤੇ ਆਪਾਂ ਪੁਲ ਉੱਤੋਂ ਦੀ ਜਾਈ ਜਾਂਦੇ ਆ ਭਾਈ। ਹੋਇਆ ਇਸ ਪੁਲ ਦਾ ਉਦਘਾਟਨ ਹੋਇਆ ਸੀ ਭਾਈ। ਸੀਸਾ ਵੱਜਿਆ ਸੀ ਜਵਾਕ ਦੇ ਟੋਟਾਂ 'ਚ, ਬਚ ਗਿਆ। ਤੇ ਆਪਾਂ ਹੁਣ ਜਾਂਦੇ ਹਾਂ ਉਹ ਵੱਡੇ ਪੁਲ ਤੇ। ਆਪਾਂ ਭਾਈ ਬਰਨਾਲਾ ਰੋਡ ਜਾਣੀ ਕਿ ਮਾਨਸਾ ਸਰਦੂਲਗੜ੍ਹ ਵਾਲੇ ਰੋਡ ਤੇ ਚੜ੍ਹ ਗਏ ਸੀ ਇਧਰੋਂ। ਤੇ ਟਾਈਮ ਹੋਇਆ ਦਿਨ ਦਾ ਇੱਕ ਵੱਜ ਗਿਆ ਭਾਈ ਪੂਰਾ। ਨਾਲੀ ਦੇ ਸਾਨੂੰ ਗੇੜੇ ਦੇੜੇ ਦਿੰਦਿਆਂ ਨੂੰ ਭਾਈ। ਇੱਥੋਂ ਆਪਾਂ ਯੂ ਟਰਨ ਲੈਣੀ, ਇੱਥੋਂ ਯੂ ਟਰਨ, ਆਪਾਂ ਇੱਥੋਂ ਟਰਨ ਹੋਵਾਂਗੇ ਆ ਪੰਪ ਦੇ ਸਾਹਮਣੇੋਂ। ਇਧਰਲੇ ਪਾਸੇ ਤੇਲ ਪੰਪ ਹੈ, ਡੀਜ਼ਲ ਤੇ ਪੈਟਰੋਲ। ਆਪਾਂ ਯੂ ਟਰਨ ਮਾਰਿਆ ਇੱਥੋਂ ਦੀ ਤੇ ਸਾਹਮਣੇ ਤੇਲ ਪੰਪ ਹੈ ਭਾਈ, ਪੈਟਰੋਲ। ਤੇ ਆਪਾਂ ਜਾਂਦੇ ਹਾਂ ਪੁਲ ਤੇ ਮੇਨ ਤੇ, ਤੇ ਤੁਹਾਨੂੰ ਦਿਖਾਉਣੇ ਉੱਥੋਂ ਦਾ ਅਪਡੇਟ ਕੀ ਸੀ, ਕੀ ਗੱਲਬਾਤ ਹੈਗੀ।
ਤੇ ਆਪਾਂ ਆਏ ਸੀ ਇੱਧਰੋਂ
ਕੱਟੀ ਕੱਟੀ ਵੀਡੀਓ ਬਣੀ।
ਭੂੰਦੜ ਕਨੋਂ। ਹਾਂਜੀ ਦੋਸਤੋ, ਇੱਥੇ ਵੀਰ ਮਿੱਟੀ ਦਾ ਕੰਮ ਜਾਰੀ ਹੈ। ਕਿੱਥੇ ਬੰਨੇ ਥੋੜੇ ਕਮਜ਼ੋਰ ਹੈ ਤਾਂ ਵੀਰ ਇੱਥੇ ਲੱਗ ਕੇ ਨਾਲ ਪਿੰਡਾਂ ਦੇ ਮਿੱਟੀ ਵਾਲਾ ਕੰਮ ਪਾਈ ਜਾਂਦੇ ਹੈਗੇ ਭਾਈ। ਇੱਥੇ ਪ੍ਰਸ਼ਾਸਨ ਵੀ ਡਿਊਟੀ ਦੇਈ ਜਾਂਦੇ ਚੰਗੀ, ਤੇ ਸਾਰੇ ਇੱਥੇ ਡਿਊਟੀਆਂ ਕਰ ਦੇਈ ਜਾਂਦੇ ਹੈਗੇ। ਤੇ ਪਾਣੀ ਪਾਣੀ ਵੀਰੇ ਉਤਰਿਆ ਅੱਗੇ ਨਾਲੋਂ ਕਿ ਨਾ ਘਟਿਆ ਵੀਰੇ?
ਪਾਣੀ ਅੱਗੇ ਨਾਲੋਂ ਥੋੜਾ ਘਟਿਆ ਬਈ, ਥੋੜਾ ਘਟ ਗਿਆ।
ਪਾਣੀ ਇੱਥੇ ਘਟ ਗਿਆ, ਚੰਗੀ ਸ਼ੁਕਰ ਹੈ ਚੱਲ।
ਮਿੱਟੀ ਪਾਈ ਜਾਂਦੇ ਆ ਬਾਈ, ਸਾਰਾ ਸਹਿਯੋਗ ਦਿਓ ਸਾਰੇ ਜਣੇ, ਅੱਗੇ ਲੱਗੇ ਪਏ ਆ।
ਠੀਕ ਹੈ ਜੀ। ਇਹ ਟਰੈਕਟਰ ਕਿੱਥੋਂ ਦੇ ਲੱਗੇ ਸਾਰੇ?
ਟਰੈਕਟਰ ਹਾਂ, ਸ਼ਹਿਰ ਦੇ ਸਾਰੇ।
ਸਰਦੂਲਗੜ੍ਹ ਦੇ ਹੈ? ਆਹ ਟਰੈਕਟਰ ਕਿੱਥੋਂ ਦੇ ਆ ਵੀਰੇ ਜੀ?
ਇਹ ਸਰਦੂਲਗੜ੍ਹ ਤੋਂ ਆ ਬਾਈ ਜੀ।
ਸਰਦੂਲਗੜ੍ਹ ਦੇ ਆ ਸਾਰੇ ਜੀ?
ਹਾਂਜੀ, ਸਾਰੇ ਇੱਥੋਂ ਆ ਬਾਈ।
ਠੀਕ ਹੈ ਜੀ। ਕਿੱਥੇ ਮਿੱਟੀ ਪਾਈ ਉਹਨੇ ਗਾਂਹ ਤੁਸੀਂ?
ਬਾਈ ਆਪਾਂ ਸਾਧੂ ਵਾਲੇ ਦੇ ਮੱਥੇ ਵਗ ਗਏ ਜੀ।
ਅੱਛਾ ਕੀ
ਠੀਕ ਹੈ ਜੀ।
ਹਾਂ, ਰਾਣੇ ਕੇ ਬਾਣ ਕੋਲ ਵਗ ਗਏ।
ਉਹ ਮੇਰੇ ਕੋਲ ਟੱਪ ਕੇ ਟਰੈਕਟਰ ਫਿਰ
ਕਿੱਦੇ ਕਿੱਦੇ ਲੱਗੇ, ਅੱਜ ਹੀ ਕਿ ਕੱਲ ਦੇ?
ਨਹੀਂ, ਕੱਲ ਦੇ ਲੱਗੇ ਹੋਏ ਜੀ।
ਕੱਲ ਦੇ ਲੱਗੇ ਹੋ ਜੀ।
ਹਾਂਜੀ
ਉੱਥੇ ਬੰਨਾ ਕਮਜ਼ੋਰ ਸੀ?
ਹਾਂਜੀ, ਉੱਥੇ ਪੁਲੀ ਦੱਬੀ ਹੋਈ ਸੀ, ਉੱਥੇ ਪਾਈ ਜਾਂਦੇ ਸੀ ਹੁਣ ਤਾਂ ਜੀ।
ਠੀਕ ਹੈ ਭਰਾ।
ਹਾਂਜੀ,
ਹੁਣ ਕੰਮ ਵਧੀਆ ਚੱਲੀ ਜਾਂਦਾ ਕਿਰਾਂ?
ਨਹੀਂ, ਕੰਮ ਵਧੀਆ ਜੀ।
ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹਜੇ?
ਨਹੀਂ ਬਾਈ, ਕੋਈ ਡਰ ਵਾਲੀ ਗੱਲ ਨਹੀਂ ਹਾਲੇ ਤਾਂ ਜੀ।
ਚੰਗੀ ਗੱਲ ਆ, ਕਿਰਪਾ ਹੋ ਜੇ, ਉੱਤਰ ਜੇ ਖਰਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਲੱਗੇ ਰਹੋ ਵੀਰੇ, ਤੁਹਾਡਾ ਹੀ ਸਹਾਰਾ ਹੈਗਾ। ਤੇ ਪਾਣੀ ਦੀ ਰਫ਼ਤਾਰ ਦੇਖ ਲਓ, ਪਾਣੀ ਭਾਈ ਇੱਕੀ ਫੁੱਟ ਤੇ ਹੈਗਾ, ਇੱਕੀ ਫੁੱਟ ਤੋਂ ਵੀ ਥੱਲੇ ਹੈਗਾ, ਇੱਕੀ ਤੋਂ ਥੱਲੇ ਆ ਗਿਆ ਖਰਾ। ਨਿਸ਼ਾਨ ਉਹ ਭਾਈ ਪਿੱਲਰ ਦੇ ਥੱਲੇ ਹੈਗਾ, ਇੱਥੇ ਜੇ ਇੱਥੇ ਜੇ ਹੈਗਾ। ਫੋਨ ਨਾਲ ਥੋੜਾ ਹਨੇਰੇ ਚ ਦੇਂਦਾ ਨਹੀਂ ਕਿਉਂਕਿ ਬੱਦਲਾਂ ਦਾ ਹੈਗਾ, ਸਾਫ਼ ਨਹੀਂ ਵਾਲਿਆ। ਤੇ ਪ੍ਰਸ਼ਾਸਨ ਵੀ ਇੱਥੇ ਡਿਊਟੀ ਦੇ ਰਿਹਾ, ਸਾਰੇ ਵੀਰ ਲੱਗ ਰਹੇ ਨੇ ਭਾਈ। ਤੇ ਪਾਣੀ ਦੀ ਰਫ਼ਤਾਰ ਤਾਂ ਕਰ ਤੇਜ਼ ਹੈ। ਸਰਦੂਲਗੜ੍ਹ ਮੇਨ ਪੁਲ ਤੇ ਟਰੈਕਟਰਾਂ ਵਾਲੇ ਵੀਰ ਭਾਈ ਇੱਥੇ ਲੱਗ ਰਹੇ ਨੇ, ਲਗਾਤਾਰ ਮਿੱਟੀ ਪਿੱਛੇ ਬੰਨ ਤੇ ਪਾਈ ਜਾਂਦੇ ਆ ਭਾਈ ਸਾਰੇ। ਪਾਣੀ ਅੱਗੇ ਨੂੰ ਕਹਿੰਦੇ ਥੋੜਾ ਜਿਹਾ ਉਤਰਿਆ ਹੈਗਾ ਖਰਾ।
ਬੰਨੇ ਕਮਜ਼ੋਰ ਹੈਗੇ।
ਜਿੱਥੇ ਜਿੱਥੇ ਕਮਜ਼ੋਰ ਉੱਥੇ ਮਿੱਟੀ ਪਾਈ ਜਾਂਦੇ ਆ।
ਇਹ ਬ- ਬੰਨਾ ਮਜ਼ਬੂਤ ਕਰਨ ਨੂੰ ਲੱਗੇ ਹੋਏ ਆ। ਬ- ਫਿਲਹਾਲ ਅਪਡੇਟ ਤਾਂ ਮਗਰੋਂ ਪਾਣੀ ਮਤਲਬ ਇੰਨੀ ਆਈ ਨਹੀਂ ਗਈ ਪਿੱਛੋਂ ਪਾਣੀ, ਫਿਲਹਾਲ ਤਾਂ ਉਨੀ ਵਧੇ ਦੀ ਸੰਭਾਵਨਾ ਨਹੀਂ ਹੈਗੀ।
ਠੀਕ ਆ। ਹਾਂ, ਵੀ ਆਪਾਂ ਆਪਣੇ ਆਪ ਨੂੰ ਵੀ ਕੇਅਰ ਮੰਨ ਕੇ ਚਲੋ
ਕੇਰ ਤਾਂ ਹਜੇ ਬਾਈ ਸੇਫ ਆ ਯਾਰ ਸਾਰਾ ਕੁਝ।
ਹਾਂ
ਸੇਫ ਸੇਫ ਕਰਨ ਲਈ ਸੇਫ ਕਰਨ ਲਈ ਆਪਾਂ ਉਹ ਕਰੀ
ਹਾਂ, ਫਿਲਹਾਲ ਸੇਫ ਆ।
ਲੱਗੇ ਹੋਏ, ਹਾਂ ਲੱਗੇ ਹੋਏ, ਲੱਗੇ
ਜਾਂਦੇ ਮਿੱਟੀ ਪਾਈ ਜਾਂਦੇਗੇ ਹਨਾ।
ਹਾਂ ਹਾਂ, ਮਿੱਟੀ ਪਾਈ ਜਾਂਦੇ ਆ।
ਠੀਕ ਆ।
ਟਰੈਕਟਰ ਲੱਗੇ ਰਹੇ ਨੇ ਬਾਰ-ਬਾਰ,
ਬੰਨਾ ਪਹਿਲੇ ਆਪਾਂ ਮਜ਼ਬੂਤ ਕਰੀਏ, ਬਾਅਦ ਚ ਮੌਕੇ ਤੇ ਭੱਜਣ ਦੀ ਕੋਈ ਲੋੜ ਨਹੀਂ ਐਸ ਕਰ।
ਹਾਂ, ਭੱਜਣ ਦੀ ਲੋੜ ਨਹੀਂ ਬਾਈ। ਬਾਕੀ ਬਾਕੀ ਆਪਾਂ ਲੀਹੇ ਲੂਏ ਵਧੀਆ ਸਾਫ ਸੂਫ ਹੋਈ ਜਾਂਦੇ ਆ ਹਨਾ।
ਹਾਂ ਹਾਂ ਹਾਂ, ਬਸ ਇਸ ਕਰਕੇ ਕਰ ਰਹੇ ਹਾਂ।
ਤੇ ਹਾਂ।
ਟਰੈਕਟਰ ਖਾਸੇ ਲੱਗੇ ਨੇ ਖਾਰਾ, ਟਰੈਕਟਰ ਬਹੁਤ ਲੱਗੇ ਨੇ ਇੱਥੇ। ਕੱਲ ਦਾ ਮਿੱਟੀ ਦਾ ਕੰਮ ਚੱਲਿਆ ਤੇ ਟਰੈਕਟਰ ਭਾਈ ਸਾਰੇ ਸਰਦੂਲਗੜ੍ਹ ਦੇ ਨੇ। ਸਾਰੇ ਕਿਸਾਨ ਵੀਰ ਇੱਥੇ ਸਰਦੂਲਗੜ੍ਹ ਦੇ ਮਿੱਟੀ ਪਾ ਰਹੇ ਨੇ ਗਾਂ ਅੱਗੇ ਪੁਲ ਤੇ। ਤਾਂ ਲਗਾਤਾਰ ਵੀਰ ਮਿੱਟੀ ਲਿਆਈ ਜਾਂਦੇ ਆ। ਕਈ ਵਾਰੀ ਕੋਈ ਬੰਨਾ ਉੱਚਾ ਨੀਵਾਂ ਹੁੰਦਾ ਹੈਗਾ, ਜੇ ਪਹਿਲੇ ਇੰਤਜ਼ਾਮ ਕਰ ਲੈਣ ਤਾਂ ਚੰਗਾ ਵਧੀਆ ਰਹਿੰਦਾ ਹੈਗਾ।
ਸਰਦੂਲਗੜ੍ਹ ਮੇਨ ਪੁਲ ਬ੍ਰਿਜ, ਇੱਥੇ ਭਾਈ ਮਿੱਟੀ ਦਾ ਕੰਮ ਚੱਲੀ ਜਾਂਦਾ। ਪਾਣੀ ਅੱਗੇ ਨੂੰ ਉਤਰ ਗਿਆ ਖਾਰਾ, ਇੱਕੀ ਫੁੱਟ ਪਾਣੀ ਹੋ ਗਿਆ ਸੀ ਤੇ ਅੱਗੇ ਨੂੰ ਉਤਰਿਆ ਹੈਗਾ ਪਾਣੀ ਇੱਥੇ ਸਰਦੂਲਗੜ੍ਹ ਮੇਨ ਪੁਲ ਦੇ ਉੱਤੇ। ਤੇ ਮਿੱਟੀ ਵੀਰ ਪਾਈ ਜਾਂਦੇ ਹੈਗੇ। ਚਲੋ ਮਿੱਟੀ ਪਾਉਣੀ ਵੀ ਚੰਗੀ ਗੱਲ ਹੈ। ਤੇ ਪਾਣੀ ਤੇ ਚੱਲੀ ਜਾਂਦਾ ਹੈਗਾ, ਇੱਕੀ ਫੁੱਟ ਹੋ ਗਿਆ ਸੀ ਪਾਣੀ ਭਾਈ। ਅੱਜ ਤਰੀਕ ਉਨੱਤੀ, ਟਾਈਮ ਵੱਜ ਗਿਆ ਇੱਕ। ਹਾਂਜੀ, ਇੱਕ ਬਾਈ ਵੀਰੇ ਹੋਰ ਜ਼ਰੂਰੀ ਗੱਲ ਆ, ਇੱਥੇ ਟਰੈਕਟਰ ਚੱਲੀ ਜਾਂਦੇ ਨੇ ਭਾਈ ਮਿੱਟੀ ਵਾਲੇ, ਤਾਂ ਇਧਰੋਂ ਟ੍ਰੈਫਿਕ ਆਉਂਦੀ ਹੈ, ਤਾਂ ਵੀਰਾਂ ਨੇ ਇੱਥੇ ਡਿਊਟੀ ਲਾ ਰੱਖੀ ਹੈਗੀ। ਤਾਂ ਕੋਈ ਵੀ ਮੋਟਰਸਾਈਕਲ ਵਾਲਾ ਵੀਰ ਆਉਂਦਾ ਤਾਂ ਧਿਆਨ ਉਹਦਾ ਪੁਲ ਕੰਨੀ, ਪਾਣੀ ਕੰਨੀ ਹੁੰਦਾ ਹੈਗਾ, ਤਾਂ ਸਾਹਮਣੇ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਟਰੈਕਟਰ ਦੇ ਵਿੱਚ ਐਕਸੀਡੈਂਟ ਕਈ ਵਾਰੀ ਹੋ ਜਾਂਦਾ ਹੈ। ਤਾਂ ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਭਾਈ ਹੋ ਗਿਆ ਸੀਗਾ ਨਿੱਕਾ ਜਿਹਾ ਤੇ ਬਚ ਗਏ ਖਾਰਾ। ਤੇ ਸਾਰੇ ਲੋਕ ਨਾਲੀ ਕੰਨੀ ਝਾਕਣ ਲੱਗ ਜਾਂਦੇ ਆ ਤੇ ਭਰਤ ਵਾਲੇ ਟਰੈਕਟਰਾਂ ਨੂੰ ਦਿੱਕਤ ਆਉਂਦੀ ਹੈਗੀ, ਮਿੱਟੀ ਵਾਲੇ ਟਰੈਕਟਰਾਂ ਨੂੰ ਦਿੱਕਤ ਆਉਂਦੀ ਹੈ। ਤਾਂ ਸੇਵਾਦਾਰ ਇੱਥੇ ਡਿਊਟੀਆਂ ਦੇਈ ਜਾਂਦੇ ਆ ਵੀਰ ਤੇ ਰੋਕਦੇ ਨੇ, ਦੇਖ ਕੇ ਲੰਘਾਉਣਾ ਪੈਂਦਾ, ਕਿਉਂਕਿ ਸ਼ਹਿਰ ਦਾ ਕੰਮ ਹੈ, ਟ੍ਰੈਫਿਕ ਆਉਂਦੀ ਜਾਂਦੀ ਰਹਿੰਦੀ ਹੈਗੀ। ਤਾਂ ਸਾਰੇ ਵੀਰ ਨਾਲੀ ਕੰਨੀ, ਪੁਲ ਕੰਨੀ ਝਾਕਣ ਲੱਗ ਜਾਂਦੇ ਹੈਗੇ, ਤਾਂ ਸਾਹਮਣੇ ਦੇਖਦੇ ਨਹੀਂ ਕਿਹੜੋ ਟਰੈਕਟਰ ਮੁੜਦਾ, ਉਦੋਂ ਦਿੱਕਤ ਆਉਂਦੀ ਹੈਗੀ। ਤਾਂ ਦੇਖ ਕੇ ਥੋੜ੍ਹਾ ਜਿਹਾ। ਟ੍ਰੈਫਿਕ ਕਾਫੀ ਤੇਜ਼ ਚੱਲੀ ਜਾਂਦੀ ਹੈਗੀ। ਤੇ ਉਹ ਪਰੜੀ ਤੇ ਵੀ ਭਾਈ, ਪਰਲੀ ਤੇ ਵੀ ਟਰੈਕਟਰ ਨੇ ਕਰਾਹਾ ਲਾਉਣਾ ਸ਼ੁਰੂ ਕਰਤਾ ਤੇ ਆਪੋ ਆਪਦੇ ਰਸਤੇ ਸਾਰੇ ਸਾਫ਼ ਕਰੀ ਜਾਂਦੇ ਹੈਗੇ। ਤਾਂ ਮਿੱਟੀ ਵਾਲੇ ਵੀਰਾਂ ਨੂੰ ਆ ਟ੍ਰੈਫਿਕ ਦਾ ਕਰਕੇ ਕਾਫੀ ਦਿੱਕਤ ਆਈ ਜਾਂਦੀ ਹੈਗੀ। ਕਦੋਂ ਇੱਥੋਂ ਮੋੜਦੇ ਆ ਨਾ ਇੱਕਦਮ, ਉਦੋਂ ਦਿੱਕਤ ਆਉਂਦੀ ਆ ਭਾਈ ਜ਼ਿਆਦੇ। ਤੇ ਕਈ ਵੀਰ ਮੋਟਰਸਾਈਕਲਾਂ ਵਾਲੇ ਝਾਕਦੇ ਨਹੀਂਗੇ, ਨਾਲ ਲੱਗਣ ਨੂੰ ਹੁੰਦੇ ਆ। ਕਈ ਲੱਗ ਹੀ ਗਏ ਸੀ ਇੱਕ ਦੋ, ਤੇ ਨਾਲ ਬੁੜੀਆਂ ਸੀ, ਸੱਟ ਵੱਜਣੀ ਸੀਗੀ ਆ ਹੁਣੀ ਸਾਡੇ ਸਾਹਮਣੇ ਸਾਹਮਣੇ। ਤਾਂ ਦੇਖ ਕੇ ਮੋੜਿਆ ਕਰੋ ਵੀਰ। ਤੇ ਇੱਥੇ ਮਿੱਟੀ ਦਾ ਕੰਮ ਚੱਲੀ ਜਾਂਦਾ, ਕਿਉਂਕਿ ਟਰੈਕਟਰ ਬਹੁਤ ਕਾਫੀ ਲੱਗ ਰਹੇ ਨੇ ਇੱਥੇ।
ਤੇ ਬਹਾਅ ਕੇਰਾਂ ਤਾਂ ਬਹੁਤ ਤੇਜ਼ ਹੈਗਾ।
ਹਾਂਜੀ ਦੋਸਤੋ, ਆਹ ਕਿਹੜੇ ਸਾਰੇ ਗੱਟੇ ਭਰੇ ਆ ਨਾ, ਇਹ ਭਾਈ ਨਾਲੇ ਦੇ ਬੰਨੇ ਖਾਤਰ ਵੀਰਾਂ ਨੇ ਭਰੇ ਹੈਗੇ। ਤੇ ਕਈ ਵਾਰੀ ਉੱਚੇ ਨੀਵੇਂ ਥਾਂ ਕਿੱਥੇ ਬੰਨਾ ਖੁਰਦਾ ਹੈਗਾ, ਉੱਥੇ ਲਾਉਣੇ ਪੈ ਸਕਦੇ ਨੇ। ਤੇ ਕੰਮ ਜਾਰੀ ਆ ਪੂਰਾ। ਤੇ ਕੁਛ ਇੱਥੋਂ ਗੱਟੇ ਨਾਲ ਦੀ ਨਾਲ ਲਈ ਜਾਂਦੇ ਆ ਟਰਾਲੀਆਂ 'ਚ, ਤੇ ਕਿੱਥੇ ਬੰਨੇ ਨੀਵੇਂ ਉੱਥੇ ਲੈ ਜਾਂਦੇ ਆ। ਤੇ ਇਹ ਸੰਗਤ ਸਾਰੇ ਭਾਈ ਬਾਹਰੋਂ ਆਏ ਨੇ ਵੀਰ ਸਰਦੂਲਗੜ੍ਹ ਦੇ ਵਿੱਚ ਗਊਸ਼ਾਲਾ 'ਚ, ਇਹ ਗੱਟੇ ਮਿੱਟੀ ਦੇ ਭਰੀ ਜਾਂਦੇ ਆ। ਕਿੱਥੇ ਚੱਕ ਚੱਕ ਕੇ ਲਾਉਣੇ, ਇੱਥੋਂ ਟਰਾਲੀਆਂ 'ਚ ਲਈ ਜਾਂਦੇ ਹੈਗੇ। ਤੇ ਕੁਛ ਆਹ ਪਏ ਆ, ਕੁਛ ਇੱਧਰ ਪਏ ਹੈਗੇ, ਤੇ ਸਾਰੇ ਕਿਤੇ ਕੁਛ ਉਹ ਪਏ ਨੇ ਕਿੰਨੇ, ਉਹ ਉੱਧਰ ਪਏ ਨੇ ਖਾਸੇ ਭਰਤੇ। ਤੇ ਜੇ ਕਈ ਵਾਰੀ ਕੋਈ ਖਤਰੇ ਵਾਲੀ ਗੱਲ ਹੋ ਜਾਂਦੀ ਹੈ ਤਾਂ ਚੱਕ ਕੇ ਲਾਉਣੇ ਸੌਖੇ ਹੋ ਜਾਣਗੇ। ਸਰਦੂਲਗੜ੍ਹ ਮੇਨ ਮੰਦਿਰ ਦੇ ਵਿੱਚ ਇੱਥੇ ਗਊਸ਼ਾਲਾ 'ਚ ਤੇ ਆਹ ਗੱਟੇ ਪਏ ਨੇ ਕਿੰਨੇ ਘੰਟੇ ਆਹ ਹਾਂ ਗੱਟੇ ਪਏ ਨੇ ਕਿਹੜੇ ਚਿੰਨੇ ਹਨਾ ਹੇਠ ਉੱਤੇ, ਇਹ ਪਿਛਲੇ ਸਾਲ ਵਾਲੇ ਆ ਪੁਰਾਣੇ ਆਹ, ਤੇ ਆਹ ਨਵੇਂ ਆ ਭਾਈ, ਆਹ ਸਾਰੇ ਨਵੇਂ ਗੱਟੇ ਐ, ਨਵੇਂ ਗੱਟੇ ਭਰੀ ਜਾਂਦੇ ਐ। ਆਹ ਵੀ ਨਵੇਂ ਹੈਗੇ, ਮਿੱਟੀ ਨਾਲ ਦੀ ਨਾਲ ਲਿਆ ਕੇ ਭਰੀ ਜਾਂਦੇ ਆ। ਤੇ ਬਣੇ ਰਹੋ ਫਿਰ ਭਾਈ।